ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਸਾਲੇ ਕਮੀਨੇ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਆੜਤੀਆ ਇੱਕ ਇੱਕ ਨੂੰ ਅੰਦਰ ਸੱਦਦਾ, ਤਨਖਾਹਾਂ ਦੇਈ ਜਾਂਦਾ। ਕਿਸੇ ਕਿਸੇ ਨਾਲ ਪੈਸੇ ਘੱਟ ਵੱਧ ਦੇਣ ਤੋਂ ਬਹਿਸ ਵੀ ਹੋ ਜਾਂਦੀ। ਨਾਲੇ ਨਾਲ ਉਹ ਲਾਗੇ ਬੈਠੇ ਪੁੱਤਰ ਨਾਲ ਉਰਲੀਆਂ ਪਰਲੀਆਂ ਵੀ ਮਾਰੀ ਜਾਂਦਾ। ਪੁੱਤਰਾ, ਪਰਸੋਂ ਸੈਲਰ ਵਾਲਿਆਂ ਤੋਂ ਝੋਨੇ ਦੀ ਦਸ ਲੱਖ ਪੇਮੈਂਟ ਮਿਲੀ ਸੀ ਨਾ, ਗਲਤੀ ਨਾਲ ਉਹਨਾਂ ਵੀਹ ਹਜ਼ਾਰ ਮੈਨੂੰ ਵੱਧ ਦੇ ਦਿੱਤਾ। ਆਪਾਂ ਚੁੱਪ ਕਰਕੇ ਲਪੇਟੇ। ਮੈਨੂੰ ਉਹਨਾਂ ਬਾਅਦ ਵਿੱਚ ਫੋਨ ਕਰਕੇ ਪੁੱਛਿਆ ਵੀ, ਪੈਸੇ ਵੱਧ ਤਾਂ ਨਹੀਂ ਆ ਗਏ? ਮੈਂ ਸਾਫ਼ ਨਾਂਹ ਕਰ ਦਿੱਤੀ। ਦੇਖਿਆ, ਜਦੋਂ ਰੱਬ ਦਿੰਦਾ ਤਾਂ ਛੱਪੜ ਪਾੜ ਕੇ ਦਿੰਦਾ। ਪਾਪਾ ਜੀ, ਤੁਹਾਡੀ ਕਿਸਮਤ ਬਹੁਤ ਤੇਜ਼ ਹੈ, ਮਿੱਟੀ ਸੋਨਾ ਬਣੀ ਜਾਂਦੀ ਹੈ। ਸੇਠ ਜੀ, ਪੈਸੇ ਪੂਰੇ ਦੇ ਦਿਓ, ਦੋ ਦਿਹਾੜੀਆਂ ਐਤਕੀਂ ਕੱਟਿਓ ਨਾ, ਘਰ ਵਾਲੀ ਨੇ ਵਰਤ ਦਾ ਸਮਾਨ ਖਰੀਦਣਾ। ਚੱਲ ਚੱਲ, ਤੁਹਾਨੂੰ ਵਰਤਾਂ ਦੀ ਪਈ ਐ, ਪੈਸੇ ਰੁੱਖਾਂ ਨੂੰ ਲੱਗਦੇ ਨੇ। ਜੀ ਗਰੀਬ ਆਦਮੀ ਆਂ, ਐਵੇਂ ਨਾ ਕਰੋ, ਅਸੀਂ ਲੋੜਾਂ ਥੋੜਾਂ ਤੁਹਾਡੇ ਤੋਂ ਹੀ ਪੂਰੀਆਂ ਕਰਨੀਆਂ ਏ, ਹੋਰ ਸਾਨੂੰ ਕਿਹੜੇ ਤੁਹਾਡੇ ਵਾਂਗੂੰ ਦਾਅ ਘਾਅ ਲੱਗਣੇ ਨੇ। ਦਾਅ ਘਾਅ ਕੀ ਹੁੰਦਾ ਓਏ? ਅਸੀਂ ਕੋਈ ਠੱਗ ਚੋਰ ਆਂ? ਚੁੱਕ ਆਪਣੇ ਪੈਸੇ ਤੇ ਚੱਲਦਾ ਹੋ। ਗੁੱਸੇ 'ਚ ਉਹਨੇ ਪੈਸੇ ਵਗਾਹ ਮਾਰੇ। ਸ਼ੇਰੂ ਪੈਸੇ ਇਕੱਠੇ ਕਰਕੇ ਚੱਲਦਾ ਬਣਿਆ। ਸਾਲੇ ਕਮੀਨੇ ਨਾਲੇ ਸਾਥੋਂ ਖਾਂਦੇ ਨੇ, ਨਾਲੇ ਹਿੰਗਰਦੇ ਨੇ। ਹੈ ਇਹਨਾਂ ਦਾ ਕੋਈ ਧਰਮ ਈਮਾਨ? ਐਵੇਂ ਤਾਂ ਨਹੀਂ ਰੱਬ ਨੇ ਇਹਨਾਂ ਨੂੰ ਆਨੇ ਵਾਲੀ ਜਗ੍ਹਾ 'ਤੇ ਰੱਖਿਆ। ਜੇ ਨੀਤ ਚੰਗੀ ਹੋਵੇ ਤਾਂ ਸਾਡੇ ਵਾਂਗੂੰ ਸੇਠ ਬਣੇ ਐਸ਼ਾਂ ਨਾ ਕਰਨ। ਸੇਠ ਜੀ, ਤੁਸੀਂ ਮੈਨੂੰ ਗਲਤੀ ਨਾਲ ਦੋ ਸੌ ਰੁਪਏ ਵੱਧ ਦੇ ਦਿੱਤਾ। ਹੈਂ, ਵੱਧ ਚਲੇ ਗਏ? ਲਿਆ ਇੱਧਰ। ਸੇਠ ਨੇ ਲਾਪਰਵਾਹੀ ਨਾਲ ਉਹਦੇ ਹੱਥੋਂ ਖੋਹ ਲਏ। ਸ਼ੇਰੂ ਬਾਹਰ ਨਿਕਲ ਗਿਆ। ਆਹ ਦੇਖ ਲੈ, ਇਹ ਸਾਲੇ ਭੁੱਖੜ ਇਮਾਨਦਾਰੀ 'ਚ ਹੀ ਗਰਕਦੇ ਜਾਂਦੇ ਨੇ। ਪੈਸੇ ਹੱਥ 'ਚ ਆਏ ਨੂੰ ਕੌਣ ਛੱਡਦਾ ਹੈ? ਇਸੇ ਕਰਕੇ ਇਹਨਾਂ ਲੋਕਾਂ ਨੂੰ ਅਸੀਂ ਮੂਰਖ ਤੇ ਬੇਵਕੂਫ ਕਹਿੰਦੇ ਹਾਂ। ਮਾਇਆ ਨਾਲ ਤਾਂ ਇਹਨਾਂ ਨੂੰ ਮੋਹ ਹੀ ਨਹੀਂ, ਲੋੜਾਂ ਤੱਕ ਹੀ ਸੀਮਤ ਰਹਿੰਦੇ ਨੇ। ਇਸੇ ਕਰਕੇ ਪੁੱਤਰਾ, ਇਹ ਲੋਕ ਤਰੱਕੀ ਨਹੀਂ ਕਰ ਸਕਦੇ। Thank you. Please like, share and subscribe my channel.